ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ? ਤੇ ਆਪਾਂ ਆਏ ਆ ਜੀ ਗਰਾਊਂਡ, ਰੀਆ ਦੇ ਲਾਗੇ ਜਿਹੜੀ ਗਰਾਊਂਡ ਆ ਉੱਥੇ ਆਏ ਆ। ਤੇ ਸਾਡਾ ਨਾ ਆ ਇੱਕ ਨਿੱਕਾ ਜਿਹੜਾ ਨਿਆਣਾ ਨਾ, ਇਹ ਕਹਿੰਦਾ ਕਿ ਮੈਂ ਇਹ ਕਰਾਟੇ ਸਿੱਖਣੇ ਆ। ਤੇ ਮੈਂ ਕਿਹਾ ਪਹਿਲਾਂ ਆਪਣਾ ਬਾਡੀ ਦਾ ਬੈਲੈਂਸ ਜਿਹੜਾ ਨਾ ਭੱਜ ਕੇ ਦੌੜ ਲਾ ਕੇ ਸਹੀ ਕਰ, ਤੇ ਫਿਰ ਆਪਾਂ ਫੇਰ ਕਰਾਟੇ ਸਿੱਖੀ। ਤੇ ਅੱਜ ਇਹਦਾ ਪਹਿਲਾ ਦਿਨ ਆ, ਵੇਖੋ ਭਲਾ ਕੀ ਕਰਦਾ ਵਾ। ਚੱਲ ਵੀ ਹੋ ਜਾ ਸ਼ੁਰੂ। ਉਹ ਸੁਰਖਾਬ ਲਾਉਣ ਡਿਆ ਦੌੜ, ਉਹ ਵੇ ਹੱਥ ਖੜੇ ਕਰਨ ਡਿਆ। ਕੀ ਕਹਿਣਾ ਚਾਹੋਗੇ ਮੈਡਮ ਜੀ ਇਹਦੇ
ਕਿਹਦੇ ਬਾਰੇ?
ਆ ਕਾਕੇ ਬਾਰੇ? ਤੇਰੇ ਕਾਕੇ ਨੇ ਫੈਸਲਾ ਲਿਆ ਇੱਕ ਹੈਂ ਕਰਾਟੇ ਸਿੱਖਣ ਦਾ।
ਹਾਂ, ਮੈਂ ਕਹਿਣੀ ਵਧੀਆ ਫੈਸਲਾ ਵਾ ਤੇ ਪਰ ਤੈਨੂੰ ਥੋੜਾ ਬੋਡੀ ਆਪਣੀ ਨੂੰ ਕਰਨਾ ਪੈਣਾ ਮਜ਼ਬੂਤ।
ਹਾਂ ਹਾਂ, ਮਜ਼ਬੂਤ ਕਰਨਾ ਪੈਣਾ।
ਲੱਤ ਚੱਕੇ ਤੇ ਇਹ ਨਾ ਹੋਏ ਡਿੱਗ ਜੇ।
ਦੂਸਰੀ ਵੀ ਲੱਤ ਨਿਕਲ ਜੇ ਤੇ ਨਾਲ ਥੱਲੇ। ਚੱਲ ਹੋਇਆ ਸ਼ੁਰੂ, ਕਰਦੇ ਸ਼ੁਰੂ ਚੱਕਰ। ਮੈਂ ਵੀ ਆਉਣ ਲੱਗਾ ਤੇਰੇ ਪਿੱਛੇ, ਮੈਂ ਵੀ ਲਾਉਣਾ ਵਾ ਚੱਕਰ।
ਸਿੱਧੇ ਸਿੱਧੇ ਲਾਵਾਂ?
ਹਾਂ ਹਾਂ, ਇੱਧਰੋਂ ਘੁੰਮ ਗਿਆ ਨਾ ਉੱਪਰੋਂ ਦੀ, ਆ ਸਾਰਾ ਸੁਰਖਾਬ ਆਉਣ ਡਿਆ ਆਵੇ।
ਤੂੰ ਵੀ ਉਧਰ ਦੀ ਜਾ।
ਚੱਲ ਨਹੀਂ ਨਹੀਂ, ਤੂੰ ਇੱਦਾਂ ਰਾਊਂਡ ਘੁੰਮ, ਛੇ ਚੱਕਰ ਲਾ ਦੇ, ਬੜੇ ਆ ਅੱਜ ਲਈ ਇੰਨੇ ਬੜੇ ਆ।
ਗੋਲ ਵੱਲ ਨੂੰ। ਅੱਛਾ, ਕਿੰਨੇ?
ਜ਼ੋਰ ਨਹੀਂ ਲਾਉਣਾ, ਪੋਲੇ ਪੋਲੇ ਹੀ। ਲਓ ਜੀ, ਸ਼ੁਰੂ ਕਰਤੀ ਇਹਨੇ ਮੁੰਡੇ ਨੇ ਦੌੜ। ਵੇਹਣੇ ਹੁਣ ਇਹਦੇ ਕੋਲ ਪੰਜ ਚੱਕਰ ਛੇ ਚੱਕਰ ਲੱਗਦੇ ਆ, ਜੇ ਇਹਦੇ ਲੱਗ ਗਏ ਤੇ ਫੇਰ ਇਹ ਪਾਸ ਆ, ਤੇ ਜੇ ਨਾ ਲੱਗੇ ਤੇ ਫੇਰ ਫੇਰ ਇਹਨੂੰ ਕਹਿਣਾ ਨਹੀਂ ਆਪਾਂ ਵੀ ਵੇਖ ਲੈ, ਇਹਨੂੰ ਕਹਿਣਾ ਨਹੀਂ ਆਪਾਂ ਤੂੰ ਹੋਰ ਕੋਈ ਕੰਮ ਕਰ ਲਾ, ਉਹ ਜ਼ਿਆਦਾ ਵਧੀਆ ਵਾ, ਹਨਾ, ਵੀ ਇਹਦਾ ਦਿਲ ਵੀ ਨਾ ਟੁੱਟੇ।
ਹਾਂਜੀ ਹਾਂਜੀ ਹਾਂਜੀ।
ਹਾਂ ਚਲੋ ਠੀਕ ਆ, ਵੇਖਦੇ ਆ।
ਸੁਰਖਾਬ ਦੇ ਪਾਪਾ ਵੀ ਹੁਣ ਦੌੜ ਲਾਉਣ ਲੱਗੇ ਆ।
ਲਓ ਜੀ, ਹੁਣ ਮੰਮੀ ਲੱਗਾ ਵਾਂ ਦੌੜ ਲਾਉਣ, ਤੇ ਵੇਖਦੇ ਮੇਰੇ ਕੋਲ ਕਿੰਨੇ ਚੱਕਰ ਲੱਗਦੇ।
ਹਾਂਜੀ,
ਮੈਨੂੰ ਵੀ ਲੱਗਦਾ ਜ਼ਿਆਦਾ ਲੱਗਣੇ, ਕਾਫੀ ਦੇਰ ਹੋ ਗਈ ਮੈਂ ਕੀਤਾ ਹੀ ਨਹੀਂ ਪ੍ਰੈਕਟਿਸ। ਚਲੋ ਵੇਖਦੇ।
ਲੱਗ ਪਏ, ਸਟਾਰਟ ਹੋ ਗਏ ਆ। ਦੇ ਦੇ ਕਿੰਨੇ ਚੱਕਰ ਲਾਉਂਦੇ ਆ। ਕਾਫੀ ਦੇਰ ਹੋ ਗਈ ਇਹਨਾਂ ਨੇ ਲਾਏ ਨਹੀਂ ਕਦੀ, ਤੇ ਅੱਜ ਫਿਰ ਕੱਲ ਤੋਂ ਆਉਣਾ ਸ਼ੁਰੂ ਕੀਤਾ ਸੀ। ਤੇ ਆ ਸਕੂਲ ਲਾਗੇ ਆ ਹਾਈਵੇ ਬਿਲਕੁਲ ਨਾਲ ਹੀ। ਚਲੋ ਚਲੋ, ਸ਼ਾਬਾਸ਼। ਇਹ ਆਗੇ ਦੌੜ ਲਾਉਂਦੇ ਹੋਏ। ਚੱਲ ਚੱਲ, ਸ਼ਾਬਾਸ਼। ਵੈਸੇ ਤੇ ਇਹ ਮਿਊਜ਼ਿਕ ਕਰਦੇ ਆ ਦੋਨੋਂ ਹੀ ਬੜਾ ਵਧੀਆ, ਤੇ ਕਰਾਟਿਆਂ ਦਾ ਵੀ ਇਹਨੂੰ ਸ਼ੌਂਕ ਚੜਿਆ ਵਾ, ਤੇ ਉਹ ਵੀ ਹੁਣ ਇਹਨੂੰ ਕਿਹਾ ਵੀ ਕਰ ਲਾ ਚੱਲ ਤੂੰ। ਡੋਗੀ ਵੀ ਲੱਗਦਾ ਦੌੜ ਲਾਉਣ ਆ ਗਿਆ। ਡੋਗੀ, ਹੈਲੋ। ਡੋਗੀ ਤੇ ਅੱਗੇ ਫਿੱਟ ਲੱਗਦਾ। ਆ ਗਏ ਆ, ਵੇਖੋ ਦੌੜ ਲਾਉਂਦੇ ਹੋਏ। ਇੱਕ ਚੱਕਰ ਹੋਇਆ।
ਟਾਈਮ ਵੇਖੀ ਨਾਲ ਕਿੰਨਾ ਹੋਇਆ।
ਟਾਈਮ ਵੇਖਦੀ ਆ। ਹਾਂ, ਥੱਕ ਗਿਆ।
ਬਾਕੀ ਰੋਕ ਕੇ ਲਾਉਣੇ ਥੋੜੀ ਜਿਹੀ।
ਚਲੋ ਜੀ, ਇੱਕ ਚੱਕਰ ਲਾਇਆ, ਦੋ ਚੱਕਰ ਲਾ ਲਏ, ਥੱਕ ਗਿਆ ਹੁਣ।
ਦੋ।
ਉਹਨਾਂ ਸਟਾਪ ਆ।
ਗਰਾਊਂਡ ਹੈਗੀ ਤੇ ਵਧੀਆ, ਪਰ ਜ਼ਿਆਦਾ ਮੈਨੂੰ ਲੱਗਦਾ ਕੇਅਰ ਨਹੀਂ ਕਰਦੇ। ਆ ਵੇਖੋ ਕਿੰਨਾ ਵਿੱਚ ਬੂਟੀ ਉੱਗੀ, ਝਾੜ ਉੱਗੇ ਆ ਤੇ ਟੋਏ ਟੋਏ ਬੜਾ ਵਾ, ਉੱਚੀ ਨੀਵੀਂ ਬੜੀ ਆ। ਤੇ ਮੈਨੂੰ ਤੇ ਲੱਗਦਾ ਵੀ ਉਹਨਾਂ ਨੂੰ ਚਾਹੀਦਾ ਕੇਅਰ ਕਰਨੀ ਆ। ਉਹ ਵਿੱਚ ਕਿ ਬੇਰੀ ਦੇ ਮਲੇ ਜੇ ਵੀ ਉੱਗੇ ਆ ਤੇ ਆ ਵੇਖੋ ਦੌੜ ਲਾਉਂਦੇ ਪਏ ਆ। ਤੇ ਉਹਨਾਂ ਨੂੰ ਚਾਹੀਦਾ ਕਿ ਗਰਾਊਂਡ ਥੋੜ੍ਹੀ ਵਾਹ ਕੇ ਨਾ ਟਰੈਕਟਰ ਨਾਲ ਐਂ ਪੱਧਰੀ ਕਰਨ ਤੇ ਪਾਣੀ ਪੂਣੀ ਦਿਆ ਕਰਨ, ਹਨਾ, ਤੇ ਫਿਰ ਗਰਾਊਂਡ ਵਧੀਆ ਲੱਗਦੀ ਆ ਤੇ ਵਧੀਆ ਹੋ ਜਾਂਦੀ, ਨਾਲੇ ਪੱਧਰੀ ਹੋ ਜਾਂਦੀ ਆ, ਉੱਚਾ ਨੀਵੀਂ ਉੱਚੀ ਨੀਵੀਂ ਜਗ੍ਹਾ ਨਹੀਂ ਰਹਿੰਦੀ। ਇੱਕ ਗੱਲ ਇਹ ਮੈਂ ਵੇਖੀ, ਖਿਲਚੀਆਂ ਵਾਲੀ ਗਰਾਊਂਡੇ ਗਏ ਆ ਜਦੋਂ ਖਿਲਚੀਆਂ ਰਹਿੰਦੇ ਸੀ, ਤੇ ਉਹ ਗਰਾਊਂਡ ਬਹੁਤ ਵਧੀਆ, ਉਹ ਬਹੁਤ ਜ਼ਿਆਦਾ ਕੇਅਰ ਕਰਦੇ ਆ ਤੇ ਗਰਾਊਂਡ ਦੀ ਦੇਖਭਾਲ ਬਹੁਤ ਜ਼ਿਆਦਾ ਕਰਦੇ ਆ ਤੇ ਉਹ ਗਰਾਊਂਡ ਐ ਇੱਕਦਮ ਵਧੀਆ ਆ। ਲਓ ਜੀ, ਚੱਕਰ ਲਾ ਲਏ ਇਹਨਾਂ ਨੇ ਪੂਰੇ ਤੇ ਆ ਨਿੱਕਾ ਵੀ ਥੱਕ ਕੇ ਬਹਿ ਗਿਆ ਆ। ਪੰਜ ਚੱਕਰ ਲਾਏ।
ਪੰਜ ਚੱਕਰ ਲੱਗੇ ਮੇਰੇ ਕੋਲ ਬਸ, ਪਹਿਲਾ ਦਿਨ ਹੀ ਅੱਜ ਤੇ ਤਾਂ ਕਰਕੇ ਪੰਜ ਹੀ ਲੱਗੇ। ਡੇਢ ਮਿੰਟ ਦਾ ਇੱਕ ਚੱਕਰ ਬਣਦਾ, ਪੰਜ ਚੱਕਰ ਲਾ ਲਓ ਕਿੰਨੇ ਮਿੰਟ ਦੇ ਹੋ ਗਏ? ਅੱਠ ਕੁ ਮਿੰਟ ਮਤਲਬ ਦੌੜ ਲੱਗੀ।
ਹਾਂ, ਆ ਬੱਚੇ ਵੀ ਆ ਗਏ। ਹੁਣ ਲੱਗ ਪਏ ਤਿੰਨੇ ਪਿਓ ਪੁੱਤ ਜੰਪ ਕਰਨ। ਆਹ ਵੇਖੋ ਜੰਪਿੰਗ ਕਰਨ।
ਲਓ ਜੀ, ਮੈਡਮ ਜੀ ਨੇ ਵੀ ਕਰਤੀ ਦੌੜ ਸ਼ੁਰੂ। ਤੇ ਹਰ ਇੱਕ ਨੂੰ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ, ਬਾਡੀ ਦਾ ਆਪਣੀ ਦਾ ਫਿਟਨੈਸ ਦਾ ਖਿਆਲ ਰੱਖਣਾ ਚਾਹੀਦਾ। ਸੋ ਫਿਟਨੈਸ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਮੈਡਮ ਨੇ ਇੱਕ ਚੱਕਰ ਪੂਰਾ ਕਰ ਲਿਆ, ਸਿਰਫ ਇੱਕ ਇੱਕ ਹੀ ਲੱਗਾ ਵਾ ਤੇ ਬਾਕੀ ਕੱਲ੍ਹ ਨੂੰ ਲਾਊਗੀ। ਬਸ ਹੁਣ ਇਹਨੇ ਐਕਸਰਸਾਈਜ਼ ਕਰਨੀ ਹੈ। ਮਿਲਦਾ ਦੇ ਕਰਨੇ ਤੇ ਆਪ ਬਹਿ ਕੇ ਨਾ ਸਾਨੂੰ ਵੇਖਣ ਡਿਆ ਇੱਕਦਮ ਟਿਕ ਟਿਕੀ ਲਾ ਕੇ ਨਾ, ਸਾਡੇ ਵੱਲ ਹੀ ਧਿਆਨ ਹੈ ਇਹਦਾ, ਪਤਾ ਨਹੀਂ ਕੀ ਕਰਨ ਡੇ। ਬਹੁ ਐਕਸਰਸਾਈਜ਼ ਕਰਨੇ ਸੀ, ਕਰ ਲਈ, ਹੁਣ ਫ੍ਰੀ ਹੋ ਗਏ। ਇੱਕ ਬੇਨਤੀ ਆ ਕਿ ਵੀਡੀਓ ਨੂੰ ਯਾਰ ਲਾਈਕ ਜ਼ਰੂਰ ਕਰ ਦਿਆ ਕਰੋ।
ਓਹੋ, ਤੁਸੀਂ ਕੀ ਕਹਿਣ ਜੇ ਲਾਈਕ ਕਰ ਦਿਆ ਕਰੋ, ਕੀ ਪਤਾ ਕਰਨਗੇ ਨਾ ਕਰਨ।
ਕਿਉਂ?
ਉਹ ਇੱਕ ਸ਼ੇਰ ਨਹੀਂ ਹੈਗਾ, ਤੂੰ ਨਹੀਂ ਤਾਂ ਕੋਈ ਔਰ ਸਹੀ, ਕੋਈ ਔਰ ਨਹੀਂ ਤਾਂ ਕੋਈ ਔਰ ਸਹੀ, ਤੇ ਕੋਈ ਨਾ ਕੋਈ ਤੇ ਲਾਈਕ ਕਰੂਗਾ ਹੀ, ਜੇ ਤੁਸੀਂ ਨਹੀਂ ਕਰੋਗੇ ਤੇ ਕੋਈ ਹੋਰ ਕਰੂਗਾ। ਤੇ
ਹਾਂ, ਨਹੀਂ ਵੈਸੇ ਸਾਰੇ ਕਰਨਗੇ, ਸਾਰੇ ਸਾਨੂੰ ਪਿਆਰ ਕਰਦੇ ਆ, ਮੈਨੂੰ ਪਤਾ ਵਾ।
ਹਾਂਜੀ।
ਤੇ ਯਾਰ ਆ ਵੇਖੋ, ਆ ਲਾਈਕ ਇੱਥੇ ਕਿ ਜੇ ਬਟਨ ਹੁੰਦਾ ਲਾਈਕ ਜਿਹਾ, ਤੇ ਬਸ ਉਹਨੂੰ ਕਰ ਦਿਆ ਕਰੋ, ਫਿਰ ਉਹਦੇ 'ਚ ਕੀ ਜਾਂਦਾ ਤੁਹਾਡਾ?
ਹਾਂ ਹਾਂ, ਸਾਨੂੰ ਹੌਸਲਾ ਹੀ ਮਿਲਦਾ, ਹੋਰ ਤੇ ਕੁਝ ਮਿਲਣਾ ਨਹੀਂ ਸਾਨੂੰ।
ਹੈਂ, ਸਾਨੂੰ ਹੋਰ ਇੰਸਪੀਰੇਸ਼ਨ ਮਿਲਦੀ ਆ ਵੀ ਤੁਹਾਡੇ ਲਈ ਹੋਰ ਅਸੀਂ ਮਿਹਨਤ ਕਰਕੇ ਵਧੀਆ ਵਧੀਆ ਵਲੌਗ ਬਣਾਈਏ। ਲਓ ਜੀ, ਆਪਣੀ ਐਕਸਰਸਾਈਜ਼ ਹੋ ਚੁੱਕੀ ਆ ਪੂਰੀ ਤੇ ਹੁਣ ਹੋ ਗਿਆ ਵਾ ਹਨੇਰਾ ਤੇ ਨਾਲੇ ਸਾਡੇ ਬੈ ਮੋਬਾਈਲ ਦੀ ਬੈਟਰੀ ਵੀ ਲੋ ਹੋ ਚੁੱਕੀ ਆ ਤੇ ਹੁਣ ਪਤਾ ਨਹੀਂ ਕਦੋਂ ਬੰਦ ਹੋ ਜਾਣਾ ਇਹਨੇ। ਤੇ ਆ ਵੇਖੋ, ਅਜੇ ਆ ਸ਼ੌਤੇ ਹੋਣੀ ਡਏ ਆ, ਸਾਡੇ ਬੱਚੇ ਡਏ ਆ ਦਵਾ ਦਵੇ ਡਏ ਦੂ ਦੂ ਐਕਸਰਸਾਈਜ਼ ਕਰਨ। ਮੈਂ ਥੱਕ ਚੁੱਕਾ ਵਾਂ ਤੇ ਹੁਣ ਅਸੀਂ ਇੱਥੇ ਲੱਗੇ ਆ ਕਰਨ ਵਲੌਗ ਦਾ ਅੰਤ। ਸਾਡਾ ਮੈਸੇਜ ਇਹ ਆ ਕਿ ਕਸਰਤ ਜ਼ਰੂਰ ਕਰੋ, ਆਪਣੀ ਸਿਹਤ ਦਾ ਖਿਆਲ ਜ਼ਰੂਰ ਰੱਖੋ ਤੇ ਆਪਣੇ ਬੱਚਿਆਂ ਨੂੰ ਵੀ ਨਾਲ ਕਰਵਾਓ, ਕਿਉਂਕਿ ਸਿਹਤ ਆ ਤੇ ਸਭ ਕੁਝ ਆ, ਸਿਹਤ ਨਹੀਂ ਆ ਤੇ ਕੁਝ ਨਹੀਂ ਆ।
ਹਾਂਜੀ।
ਪਹਿਲੇ ਨੰਬਰ ਤੇ ਸਿਹਤ, ਬਾਕੀ ਸਭ ਕੁਝ ਬਾਅਦ ਚ। ਓਕੇ ਜੀ, thank you, tata, bye bye. ਲਓ ਜੀ, ਪੀਣ ਲੱਗਿਆ ਹੁਣ ਪਾਣੀ, ਮੂੰਹ ਮਾ ਧੋਣ ਲੱਗਾ। ਜੋਤਾ ਜੀ ਨਾਰਾਜ਼ ਹੋ ਚੁੱਕੇ ਆ।
ਅਰੇ ਓਏ।
ਹਾਂ।
ਜਦੋਂ ਪਿਆਸ ਲੱਗੀ ਹੋਵੇ ਉਦੋਂ ਪਾਣੀ ਜਿਹੜਾ ਮਰਜ਼ੀ ਹੋਵੇ ਸਵਾਦ ਹੀ ਲੱਗਦਾ ਹੈ।